ਹੈ ਤਾਂ ਮੱਲਾ ਉਧਰ ਹੀ ਆ ਵੱਡੀ ਸੜਕ, ਉਹ ਕਹਿੰਦਾ ਉਹੀ ਆ,
ਆਵਾ ਹਲਾ। ਬੱਚੇ ਮਣੀ ਜੀ ਇਹੀ ਲੱਗਦੀ ਹੁਣ, ਪਹਿਲਾਂ ਵੱਧ ਤੇਜ਼ ਚੱਲਦੀ ਹੂ।
ਹੋ ਸਕਦਾ। PB 29 Moga number. ਹੂੰ ਹੂੰ ਹੂੰ। ਆਵੇ ਮੱਖਣਾ, ਆਪਾਂ ਇੱਥੋਂ ਐਂਟਰ ਕੀਤੇ ਸੀਗੇ ਬੱਲੀ, ਇੱਥੋਂ ਐਂਟਰ ਕੀਤੇ ਸੀ।
ਹੈ।
ਆਏ ਆਵੇ, ਆ ਗਏ ਨਾ? ਕਿਵੇਂ ਆ?
ਇੱਧਰ ਕਿੱਧਰ ਨੂੰ? ਹਾਂ, ਕਿਵੇਂ ਆ?
ਆਵੇ ਬਸ ਤੁਹਾਡੇ ਨਾਲ ਹੀ ਆ।
ਅੱਛਾ।
ਹੋਰ ਜਾਮ ਬਹੁਤ ਕਸੂਤਾ ਮੱਲਾ। ਬਸ ਆਵੇ ਪਹੁੰਚਣ ਵਾਲੇ ਆ, ਮੈਂ ਲੋਕੇਸ਼ਨ ਲਾਈ ਵੀ ਆ ਮੇਰੀ। ਉਹ ਮੱਲਾ ਵੈਸੇ ਤਾਂ ਨਾ ਜੇ ਆਵੇ ਤਾਂ ਇੱਥੇ ਮੋਟਰਸਾਈਕਲ ਵੀ ਦੂਰ ਹੀ ਲਾਉਣਾ ਚਾਹੀਦਾ, ਗੱਡੀ ਤਾਂ ਦੂਰ ਲਾਉਣੀ ਚਾਹੀਦੀ ਆ। ਆ ਜਾ ਵੀ, ਆ ਜਾ, ਆ ਜਾ। ਆਵੇ ਬੰਦੇ ਤਾਂ ਹੋਰ ਤੁਰੇ ਆਉਂਦੇ ਆਪਣੇ ਪਿੰਡ ਵਾਲੇ। ਕੀ ਹਾਲ ਆ ਜਨਾਬ?
ਕਿੱਧਰ ਆਏ ਹੁਣ?
ਬਸ ਇੱਥੇ ਹੀ ਆਵੇ, ਮੋਟਰਸਾਈਕਲ ਚੱਕਣ ਆਏ ਸੀਗੇ।
ਅੱਛਾ, ਚੱਲੇ ਹੁਣ?
ਹਾਂ, ਮੁੜਦੇ ਆ ਬਸ, ਬਾਜ਼ਾਰ ਬਜ਼ੂਰ ਦੇਖਣਾ
ਠੀਕ ਨਾ।
ਅਸੀਂ ਤਾਂ ਉੱਧਰ ਉਹ ਪਰਾਂ ਬੈਠੇ ਸਿਰੇ ਤੇ।
ਸੀ ਤਾਂ। ਬਸ ਸਾਡੇ ਕੋਲੇ ਆ ਨਾ ਬਾਜ਼ਾਰ 'ਚ।
ਉਧਰ ਚੱਲੇ ਮੇਨ ਬਾਜ਼ਾਰ ਚ, ਉੱਥੇ ਉਧਰ ਆ ਤਾਂ ਇਹ ਤਾਂ ਘੋੜੀਆਂ ਦੀ ਮੰਡੀ ਆ।
ਹਾਂ, ਇੱਥੋਂ ਸਿੱਧਾ ਹੀ ਨਿਕਲ ਜੀਏ ਹਨਾ।
ਇੱਥੋਂ ਆਏ ਮੁੜ ਕੇ ਸਿੱਧਾ ਹੀ ਪਾਰ ਕਰਦੀ ਬਸ।
ਨਹੀਂ, ਅਸੀਂ ਤਾਂ ਚੌਂਕ 'ਚੋਂ ਸਿੱਧਾ ਆਏ ਸੀ ਪਰਿਓਂ ਉੱਤੋਂ ਦੀ। ਅੱਛਾ, ਐਂ ਦੀ ਵੀ ਹੈਗਾ। ਹਾਂ, ਠੀਕ ਆ, ਠੀਕ ਆ, ਠੀਕ ਆ।
ਸਿੱਧਾ ਹੀ ਬਾਜ਼ਾਰ ਬਈ ਦੀ ਟਿੱਬੀ ਸਾਹਿਬ ਗੁਰਦੁਆਰੇ।
Okay okay okay. ਦੇਖੀ ਕਿੱਥੇ ਕਿ ਜੀ ਆਪਣਾ ਜਗੜਮੈਂਟ ਨੇੜੇ ਹੀ ਆ, ਨੇੜੇ ਹੀ ਆ, ਨੇੜੇ ਹੀ ਆ, ਨੇੜੇ ਹੀ ਆ। ਆਪਾਂ ਇਹਦੇ ਮਗਰ ਲਾਈਏ, ਬੈਕ ਬੂਕ ਨਾ ਕਰ ਦਵੇ ਮੱਲਾ ਇਹ ਯਾਰ।
ਉਹਨੂੰ ਸਾਈਡ ਤੇ ਕਰਾ, ਇਹਨੂੰ ਪਰਾਂ ਨੂੰ, ਉਹਨੂੰ ਕਹ ਸਾਈਡ ਤੇ ਲਾ।
ਕਿੱਥੇ ਲਾ ਲੈ
ਉਹਨਾਂ ਦਾ ਉਧਰ ਸਾਈਡ ਤੇ ਲਿਆ।
ਨਹੀਂ ਲੱਗੀ, ਨਹੀਂ ਲੱਗੀ, ਲੰਘ ਗਈ।
ਐ ਦੇਖੋ ਮਾੜੀ
ਉਹ ਨਹੀਂ ਵੱਟ ਨਾ ਜਾਂ ਤਾਂ ਫਿਰ ਹੁਣ
ਉਹ ਵੱਟ ਲਾ। ਤੁਸੀਂ ਮਾੜੀ ਮਾੜੀ ਗਾਂਹ ਕਰੋ, ਗਾਂਹ ਕਰੋ।
ਗਾਹਾਂ ਤੋਰੋ ਗੱਡੀ। ਲੰਘ ਗਈ, ਲੰਘ ਗਈ, ਲੰਘ ਗਈ ਯਾਰ।
ਚੱਲ ਚੱਲ ਓਏ ਇਹਨੂੰ ਮੋੜ।
ਚਲੋ ਬਈ ਤੁਰੋ ਤੁਸੀਂ, ਹੌਲੀ ਹੌਲੀ ਤੋਰੋ ਬਈ, ਹੌਲੀ ਹੌਲੀ ਤੋਰ, ਪਾਸੇ ਹੋ ਜਾ, ਵੇਖ ਲੈਣ ਤੈਨੂੰ ਬਾਈ ਨੇ ਆਪ। ਚੱਲ ਫਾਈਨਲੀ ਰੋਡ ਮਿਲ ਗਿਆ ਆਪਾਂ ਨੂੰ।
ਹਾਂ, ਗੱਡੀਆਂ ਵੀ ਲੰਘੀਆਂ ਹੋਈ ਵੀ ਹਨਾ।
ਨਹੀਂ ਨਹੀਂ, ਮੋਟਰਸਾਈਕਲ ਹੀ ਲੰਘੇ ਆ, ਕਣਕ ਆਈ ਦੀ ਆ ਲੀਆਂ ਪਾਈਆਂ। ਇੱਥੇ ਤਾਂ ਚੱਲਦਾ ਕੰਮ ਯਾਰ। ਵੇਖੀ ਬਈ ਓਏ ਧੂੜ,
ਧੁੱਪ ਧੂੜ ਤੇ
ਧੁੱਪ ਧੂੜ ਤਾਂ ਧੱਕੇ ਹੀ ਹੁੰਦੇ ਵੇਲੇ 'ਚ।
ਕਿਹੜੀ ਗੱਡੀ ਆ?
100
ਆਹ ਲੈ ਧੂੜ।
ਧੁੱਪ ਦੇ ਧੱਕੇ ਯਾਰ ਸਹੀ ਵਾਸਤੇ ਜਾਣ ਤੂੰ ਫੱਕ ਗਿਆ। ਉਹ ਤਾਂ ਮੁੜਿਆ ਇਹ ਮਰੇ ਦਾ ਲੱਤਾਂ ਨਾਲ ਸਿੱਧਾ ਵਾਪਸ
ਹੈ ਨਹੀਂ, ਮੈਨੂੰ ਪਤਾ ਹੀ ਹੋ ਜਾਣਾ, ਪਾਸੇ ਲੂਤ ਲੂਤ ਵਾਲੀ ਕਰਦਾ ਹੁੰਦਾ ਸੀ।
ਹੈ।
ਹੁਣ ਆਪਾਂ ਬਾਜ਼ਾਰ ਜਾਣਾ, ਮੇਨ ਬਾਜ਼ਾਰ, ਬੱਸ ਅੱਡੇ ਕੋਲੇ ਆ ਮੱਲਾ ਕਹਿੰਦੇ।
ਉਹ ਸਿੱਧੇ ਲੰਘ ਜਾਓ।
ਮਰਾਤ ਤੇਰੀ ਮਰੂਤੀ ਨੇ ਤੇਰੀ ਨੇ। ਆਹੋ, ਇਹ 6 ਜਣੇ ਬੈਠੇ ਆ।
ਇੱਕ ਮੋਰੇ ਕੁੱਤੀ ਜਿਹੜੀ ਬੁੱਕਲ 'ਚ ਬੈਠਾ ਮੂਹਰੇ ਹੀ ਆ ਬਾਬਾ
ਹੌਲੇ ਦੇ ਨਾਲ
ਮੂਹਰੇ ਆ ਐ ਮੂਹਰੇ ਮੁੰਡੇ ਬੈਠੇ
ਖਾਣਾ ਪੀਣਾ ਕੁਛ ਮੱਲਾ ਮੈਨੂੰ ਲੱਗਦਾ ਫਾਟਕ ਲੱਗ ਗਿਆ ਓਏ। ਇੱਥੇ ਹੈਗਾ ਫਾਟਕ ਜਿਹਾ ਵੀ ਮੱਲਾ ਸ਼ਾਇਦ।
ਰਾਤ ਲਈ ਵੀ ਉਹ ਬਾਜ਼ਾਰ ਆ ਨਹੀਂ ਆਈ
ਤੇ ਬਾਜ਼ਾਰ 'ਚ ਹੀ ਆ ਆਪਾਂ, ਹੋਰ ਉੱਥੇ ਹੀ ਚੱਲੇ ਆ।
ਆਪਣੇ ਫੇਰ
ਨਹੀਂ, ਇਹੀ ਆ ਮੇਨ ਸੜਕ ਫਿਰ। ਇੱਥੋਂ ਮੈਨੂੰ ਲੱਗਦਾ ਐਂ ਜੇ ਮੁੜਦੇ ਹੁੰਦੇ ਆ ਯਾਰ, ਉਹ ਉੱਥੋਂ ਮੁੜਨਾ।
ਉਹ
ਆਹ ਮਤਲਬ ਦੋ ਜਣੇ ਬਹਿ ਗਏ ਉਹਦੇ ਮਗਰ ਯਾਰ, ਉਹਦਾ ਭਲਾ ਚਲਾਨ ਕਰਾ ਦੇਣਾ ਵਿਚਾਰੇ ਦਾ ਨਾ, ਜਾ ਕੇ ਇਹਦਾ ਨਾ।
ਹਾਂ ਹਾਂ ਉਹ ਕਹਿੰਦਾ ਦੱਬੀ ਚੱਲ
ਆਪਾਂ ਮੇਲੇ 'ਚ ਐਂਟਰ ਕਰ ਗਏ ਹੁਣ ਦੁਬਾਰਾ ਫੇਰ। ਪਹਿਲਾਂ ਵੀ ਆਏ ਸੀ, ਪਹਿਲਾਂ ਗੁਰਦੁਆਰੇ ਗਏ ਸੀ। ਚੱਲ ਹੁਣ ਆਪਣਾ ਮੇਲੇ ਦੇ ਵਿੱਚ ਸਵਾਗਤ ਹੋ ਚੁੱਕਿਆ ਵਾ, welcome ਹੋ ਗਿਆ ਮੇਲੇ 'ਚ welcome.
ਆ ਫੈਸਲ ਮਾਰ ਲਿਆ ਅੱਜ। ਕਮਾਲ ਨੂੰ ਮੈਂ ਜਾਣਾ ਕਿਤੇ ਜਾਣਾ ਤਾਂ
ਹੈਂ,
ਹਾਂ ਜਾਣਾ ਇਹਦਾ ਮਹੀਨਾ ਮਹੀਨਾ ਰਹਿ ਨਹੀਂ ਜਾਂਦਾ ਮੰਡੀ।
ਆਹੋ, ਮੰਡੀ ਤਾਂ ਰਹਿੰਦੀ ਹੁੰਦੀ ਆ।
ਵਿਹਲੇ ਹੈਗੇ ਗੱਪ ਮਾਰੀ ਜਾਂਦੇ ਬੈਠੇ ਸਰਦੇ ਵਰਗਾ ਆਇਆ ਤਾਂ ਜੱਟਾਂ ਦੇ ਨਾਲ ਸਰਦੇ ਵਰਗਾ ਕਹਿੰਦਾ ਪੱਠ ਦੇ ਪਾਉਣੀ ਕਹਿੰਦੇ ਭੈਣ ਦਾ ਪਤਾ ਨਹੀਂ ਇੱਥੇ ਬੈਠੇ
ਹੁਣ ਮੈਂ ਵਿੱਚ ਮਾਰਨਾ ਕਿਸੇ ਦੇ ਗੱਲ, ਹੋਰ ਕੋਈ ਨਹੀਂ। ਆਹੀ ਆ ਮੇਲਾ ਜੀ। ਬੱਸ ਅੱਡੇ ਲਈ ਕਹਿੰਦੇ ਯਾਰ ਉਹਦੇ ਯਾਰ। ਬੱਸ ਅੱਡਾ ਇੱਧਰ ਹੀ ਆ ਬਈ ਯਾਰ।
ਬੱਸ ਅੱਡਾ ਬਾਈ ਐਂ ਜਾਣਾ ਪਊਗਾ ਫਿਰ।
ਅੱਛਾ ਨਹੀਂ, ਇੱਧਰ ਤਾਂ ਗੁਰਦੁਆਰਾ ਵਾ ਯਾਰ ਕਿ ਨਹੀਂ?
ਨਹੀਂ ਨਹੀਂ, ਬੱਸ ਅੱਡਾ ਬਾਈ ਸਿੱਧਾ ਤੁਰੇ ਜਾਓ, ਬੱਸ ਅੱਡਾ
ਇੱਥੋਂ ਆਏ ਸਿੱਧਾ।
ਇੱਧਰ ਨੂੰ ਬਾਈ ਆਹ।
ਆਪਾਂ ਪੁੱਛੀਏ ਮਾੜਾ ਜਿਹਾ ਬੱਬੀ ਨੂੰ ਫਿਰ। ਬੱਬੀ ਨੂੰ ਪੁੱਛ ਕੇ ਇੱਥੋਂ ਕਹਿਣ ਨੂੰ। ਇੱਧਰ ਹੀ ਆ ਵੈਸੇ ਤਾਂ ਯਾਰ ਹਨਾ, ਇੱਧਰ ਹੀ ਆ ਬੱਸ ਅੱਡਾ ਫਿਰ। ਬਾਜ਼ਾਰ ਵੀ ਇੱਧਰ ਹੀ ਆ ਮਤਲਬ। ਭਾਈ ਮਹਾਂ ਸਿੰਘ ਚੌਂਕ। ਕੌਲੀ ਬਾਟੇ ਦਵਾਈ ਕੁੱਟਣ ਵਾਲਾ, ਲੈਚੀ ਕੁੱਟਣ ਵਾਲਾ ਹੈ। ਬਾਹਰਲੇ ਪਹਿਰਾਵੇ ਓਏ ਰਾਜਸਥਾਨੀ। ਇੱਧਰ ਲੰਘ ਕੇ ਝੱਗੇ ਝੁੱਗੇ ਜਿਹੇ ਪਏ ਸੀ ਬੁੜੀਆਂ ਵਾਲੇ। Ladies ladies, woman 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 woman. Police ਵਾਲੀ ਫਿਰਦੀ ਹੈ ਯਾਰ, ਉਹਨੇ ਹੀ ਲੋਕੀ ਫਿਰਦੇ ਆ, ਉਹਨੇ ਹੀ ਪੁਲਿਸ ਫਿਰਦੀ ਹੈ। ਸਾਧੂ ਵਾਲੇ ਕੱਪੜੇ ਓਏ। ਉੱਤਰ ਕੇ ਵੇਖੀਏ ਫਿਰ ਪ੍ਰੋਗਰਾਮ ਆਪਾਂ।
50 ਰੁਪਏ, ਗਲਾਸ ਕਾਰਡ 50 ਰੁਪਏ, ਹੈੱਡਫੋਨ 50 ਰੁਪਏ।
10 ਕੱਲ ਉੱਡ ਰਹੀ ਇੰਨੀ ਪਾਣੀ ਛਿੜਕਣ ਵਾਲਾ ਆਪਣਾ ਤਾਂ ਨਹੀਂ ਹੋਇਆ। ਆਹੋ, ਉਹਨਾਂ ਦਾ ਤਾਂ ਹੋਇਆ ਹੀ ਆ, ਆਪਣੀ ਹਵਾ ਘੱਟ ਆ। ਐ ਨੂੰ ਇਹ ਮੇਲਾ ਏ।
ਦੇਖੀ ਕੁਛ ਦੇਖ।
ਗਾਈਏ ਗਾਈਏ ਫਿਰ ਪੰਪ ਤੇ ਲਾ ਲਗੇ, ਪੰਪ ਤੇ ਲਾ ਲਗੇ। ਹੋਰ ਕਿੱਥੇ ਲਾਈਏ ਫਿਰ? ਉਧਰ ਲਾ ਲਈਏ ਕਿਤੇ। ਖੜ ਜਾ ਖੜ ਜਾ ਖੜ ਜਾ ਖੜ ਜਾ, ਚੱਲ ਉੱਤਰ ਕਰਨ। ਭੈਣ ਨੂੰ ਕਾਲੀ ਪੈਂਟ ਤੇ ਕਿੰਨਾ ਮਿੱਟੀ ਜੀ ਏ। ਆਹ ਫੜੀ, ਮੈਨੂੰ ਬੜਾ ਟਾਈਮ ਦਾ ਭਾਰ ਜਿਹਾ ਲੱਗੀ ਜਾਂਦਾ।
ਉਧਰ ਖੇਤੀਬਾੜੀ ਵਾਲੇ ਹਨਾ ਉਹ ਸੀਗੇ ਸੰਦ ਸੁੰਦ ਜੇ। ਪ੍ਰੀਤ ਹਾਂ
60 49 ਹੋਰ ਬਾਈ।
ਪ੍ਰੀਤ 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 KS। ਹਾਂਜੀ, ਇਹ ਸੀਗਾ ਮੇਲੇ ਦਾ ਪਾਰਟ 2 ਤੇ ਪਾਰਟ 3 ਅਗਲੀ ਵੀਡੀਓ ਦੇ ਵਿੱਚ ਆਊਗਾ। ਉਹ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਤੁਹਾਨੂੰ ਜਿਹੜਾ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਜਾਵੇ। ਤੇ ਜਿਹੜੀ ਵੀਡੀਓ ਤੁਸੀਂ ਇਹ ਦੇਖ ਰਹੇ ਆ, ਇਹ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਕੇ ਜਾਇਓ। ਤੇ ਇੱਥੋਂ ਤੱਕ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਇਹ ਕਰਾ ਪਾਵਿਆਂ ਵਾਲਾ ਸੁਪਰ।